ਨਕੋਦਰ ਪੁਲਿਸ ਨੇ ਨਕੋਦਰ ਦੇ ਇੱਕ ਨਾਮੀ ਡਾਕਟਰ ਕੋਲੋਂ 25 ਲੱਖ ਰੁਪਏ ਦੀ ਫਿਰੌਤੀ ਮੰਗਣ ਵਾਲੇ ਦੋ ਆਰੋਪੀਆਂ ਨੂੰ 24 ਘੰਟਿਆਂ ਵਿੱਚ ਕਾਬੂ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਨਕੋਦਰ ਦੇ ਡੀਐਸਪੀ ਸੁਖਪਾਲ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਨਕੋਦਰ ਦੇ ਇੱਕ ਨਾਮੀ ਡਾਕਟਰ ਕੋਲੋਂ 25 ਲੱਖ ਰੁਪਏ ਦੀ ਫਿਰੌਤੀ ਮੰਗਣ ਵਾਲੇ ਦੋ ਆਰੋਪੀਆਂ ਨੂੰ 24 ਘੰਟਿਆਂ ਵਿੱਚ ਹੀ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਦੀ ਪਛਾਣ ਗੁਰਸੇਵ ਸਿੰਘ ਪੁੱਤਰ ਪਰਮਿੰਦਰ ਸਿੰਘ ਵਾਸੀ ਸ਼ਾਹਕੋਟ ਅਤੇ ਸੁਨੀਲ ਕੁਮਾਰ ਪੁੱਤਰ ਹੰਸਰਾਜ ਵਾਸੀ ਸ਼ਾਹਕੋਟ ਨੂੰ ਕਾਬੂ ਕੀਤਾ, ਜਿਨ੍ਹਾਂ ਕੋਲੋਂ ਇੱਕ ਪਿਸਤੌਲ, ਇੱਕ ਜਿੰਦਾ ਕਾਰਤੂਸ, ਇੱਕ ਚੱਲਿਆ ਰੌਂਦ, ਇੱਕ ਮੋਬਾਈਲ ਫੋਨ ਅਤੇ ਇੱਕ ਕਾਰ ਬਰਾਮਦ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਨਕੋਦਰ ਦੇ ਵਿੱਚ ਪਿਛਲੇ ਕਾਫੀ ਸਮਾਂ ਪਹਿਲਾਂ ਫਿਰੌਤੀਆਂ ਦਾ ਇੱਕ ਦੌਰ ਚੱਲ ਪਿਆ ਸੀ, ਜਿਸ ਨੂੰ ਮਾਣਯੋਗ ਆਲਾ ਅਫਸਰਾਂ ਦੀ ਅਗਵਾਈ ਵਿੱਚ ਨਕੋਦਰ ਪੁਲਿਸ ਨੇ ਨਾਕਾਮ ਕਰ ਦਿੱਤਾ ਸੀ ਅਤੇ ਦੋਸ਼ੀਆਂ ਨੂੰ ਵੀ ਕਾਬੂ ਕੀਤਾ ਸੀ। ਪਰ ਫਿਰ ਤੋਂ ਫਿਰੌਤੀ ਮੰਗਣ ਦੀਆਂ ਘਟਨਾਵਾਂ ਆਉਣ ਵਾਲੇ ਸਮੇਂ ਲਈ ਖਤਰਾ ਜਾਪ ਰਹੀਆਂ ਹਨ। ਨਿਰਸੰਦੇਹ ਪੰਜਾਬ ਪੁਲਿਸ ਆਪਣੀ ਡਿਊਟੀ ਬੜੀ ਮੁਸਤੈਦੀ ਨਾਲ ਨਿਭਾ ਰਹੀ ਹੈ ਔਰ ਇਹ ਇਸੇ ਦਾ ਹੀ ਨਤੀਜਾ ਹੈ ਕਿ 24 ਘੰਟਿਆਂ ਵਿੱਚ ਪੁਲਿਸ ਨੇ ਫਿਰੌਤੀ ਮੰਗਣ ਵਾਲਿਆਂ ਨੂੰ ਕਾਬੂ ਕਰਕੇ ਆਪਣੀ ਮੁਸਤੈਦ ਡਿਊਟੀ ਦਾ ਸਬੂਤ ਦਿੱਤਾ ਹੈ। ਨਕੋਦਰ ਤੋਂ ਕੈਮਰਾ ਪਰਸਨ ਪਰਮਜੀਤ ਕੌਰ ਮੱਟੂ ਦੇ ਨਾਲ Sukhwinder Sohal, RNI News International, Nakodar.
Nakodar ਦੇ ਇੱਕ ਨਾਮੀ ਡਾਕਟਰ ਨੇ, ਉਹਨਾਂ ਨੂੰ ਕੋਈ ਐਕਸਟੋਰਸ਼ਨ ਕਾਲ ਆਈਆਂ ਸੀਗੀਆਂ, ਆ ਰਹੀਆਂ ਸੀਗੀਆਂ ਤੇ ਉਸ ਦੇ ਸਬੰਧ ਦੇ ਵਿੱਚ ਉਹ ਜਿਹੜਾ ਕੇਸ ਰਜਿਸਟਰ ਕਰਕੇ ਤੇ ਇਨਵੈਸਟੀਗੇਟ ਕੀਤਾ ਗਿਆ ਤੇ ਦੋ ਬੰਦੇ ਜਿਹੜੇ ਆ, ਉਹਦੇ ਵਿੱਚ ਜਿਹੜਾ ਗੁਰਸੇਵਕ ਸਿੰਘ ਔਰ ਸੁਨੀਲ ਕੁਮਾਰ, ਇਹ ਜਿਹੜੇ ਚੱਕ ਬਾਹਮਣੀਆਂ ਪਿੰਡ ਦਾ ਗੁਰਸੇਵਕ ਸਿੰਘ ਔਰ ਦੂਸਰਾ ਜਿਹੜਾ ਹੈਗਾ ਉਹ ਹੈਗਾ ਸੈਦ ਮੁਬਾਰਕ ਝਿੜੀ ਦਾ। ਇਹ ਦੋਨਾਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਜੀ। ਉਹਦੇ 'ਚ ਉਹ ਹਜੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਬਟ ਐਜ਼ ਆਫ now ਜਿਹੜਾ ਹਜੇ ਤੱਕ ਹੈਗਾ ਵਾ, ਉਹ ਸਾਨੂੰ ਇਹ ਨਹੀਂ ਪਤਾ ਲੱਗ ਸਕਿਆ ਵੀ ਇਹਨਾਂ ਤੇ ਕੋਈ ਪਹਿਲਾ ਪਰਚਾ ਦਰਜ ਹੈ ਕਿ ਨਹੀਂ, ਕ੍ਰਿਮੀਨਲ ਬੈਕਗ੍ਰਾਉਂਡ ਹੈ ਕਿ ਨਹੀਂ ਇਹਨਾਂ ਦਾ।
ਕਿੰਨੀ ਫਿਰੌਤੀ ਮੰਗੀ ਸਰ ਇਹਨਾਂ ਨੇ?
ਇਹ ਇਹਨਾਂ ਨੇ ਕਰੀਬ 25 ਕੁ ਲੱਖ ਰੁਪਏ ਉਹਦੇ ਕੋਲ ਡਿਮਾਂਡ ਕੀਤਾ ਸੀਗਾ।
ਕਿਹੜੇ ਗੈਂਗ ਨਾਲ ਸੰਬੰਧ ਹੈ ਜੀ?
ਇਹ ਹਜੇ ਤੱਕ ਉਹ ਅਸੀਂ ਕਰ ਰਹੇ ਹਾਂ ਜੀ, ਸਾਰਾ ਇਨਵੈਸਟੀਗੇਟ ਕਰ ਰਹੇ ਹਾਂ ਕਿ ਕਿਹੜੇ ਗੈਂਗ।
ਰਿਵਾਲਵਰ ਸਰ?
ਇਹ ਰਿਵਾਲਵਰ ਜਿਹੜਾ ਇਹਨਾਂ ਕੋਲ ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਹੈ ਜੀ, ਇੱਕ ਰਿਵਾਲਵਰ 30 ਬੋਰ ਦਾ ਔਰ ਨਾਲ ਇੱਕ ਲਾਈਵ ਕਾਰਟ੍ਰਿਜ ਤੇ ਇੱਕ ਐਮਟੀ ਜਿਹੜਾ ਉਹ ਜਿਹੜਾ ਜਿਹਨੂੰ ਆਪਾਂ ਖੋਲ ਕਹਿ ਦਈਦਾ, ਉਹ ਇਹਨਾਂ ਕੋਲ ਰਿਕਵਰ ਹੋਇਆ। ਉਸ ਤੋਂ ਇਲਾਵਾ ਇੱਕ i20 ਗੱਡੀ, ਇੱਕ ਮੋਟਰਸਾਈਕਲ, ਇੱਕ ਵੀਵੋ ਫੋਨ, ਇਹ ਸਾਰਾ ਕੁਝ ਇਹਨਾਂ ਕੋਲ ਰਿਕਵਰ। ਉਹ ਸਾਰਾ ਵੀ ਅਸੀਂ ਜਿਹੜਾ ਸਾਰਾ ਸਾਰਾ ਜਾਂਚ ਦਾ ਵਿਸ਼ਾ ਆ, ਇਨਵੈਸਟੀਗੇਟ ਕਰ ਰਹੇ ਹਾਂ। ਉਹ ਸਾਰਾ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅੱਜ ਤੇ ਸਾਰਾ ਇਨਵੈਸਟੀਗੇਟ ਕਰਾਂਗੇ। ਇਹ ਐਕਚੁਅਲੀ ਕੁਝ ਸਮਾਂ ਪਹਿਲਾਂ ਇਹ ਜਿਹੜੇ ਗੁਰਸੇਵਕ ਤੇ ਸੁਨੀਲ, ਇਹ ਦੋਨੇ ਜਣੇ ਜਿਹੜੇ ਆ, ਇਹ ਡਾਕਟਰ ਦੇ ਕੋਲ ਆਪਣਾ ਕੋਈ ਟ੍ਰੀਟਮੈਂਟ ਕਰਾਉਣ ਔਰ ਸਕੈਨ ਵਗੈਰਾ ਕਰਾਉਣ ਲਈ ਆਏ ਸੀਗੇ। ਉਸੇ ਦੌਰਾਨ ਹੀ ਉਹਦੇ ਵਿੱਚ ਹੀ ਇਹਨਾਂ ਨੇ ਦੇਖ ਲਿਆ ਵੀ ਡਾਕਟਰ ਸਾਹਿਬ ਦਾ, ਇਹਨਾਂ ਨੇ ਆਪਣੇ ਆਪੇ ਹੀ ਸੈਲਫ ਅਸੈਸਮੈਂਟ ਕਰ ਲਈ ਵੀ ਡਾਕਟਰ ਸਾਹਿਬ ਕੋਲ ਪੈਸੇ ਹੈਗੇ ਆ ਤੇ ਇਹਨਾਂ ਕੋਲ ਐਕਸਟੋਰਸ਼ਨ ਜਿਹੜਾ ਕਾਲ ਕੀਤੀ ਜਾਏ ਤੇ ਪੈਸੇ ਜਿਹੜੇ ਆ ਉਹ ਵਸੂਲੇ ਜਾ ਸਕਦੇ ਨੇ। ਤੇ ਉਸੇ ਸੰਬੰਧ ਦੇ ਵਿੱਚ ਇਹਨਾਂ ਨੇ ਜਿਹੜਾ WhatsApp ਦੇ ਉੱਪਰ ਉਹਨਾਂ ਨੂੰ ਵਾਇਸ ਜਿਹੜੀ ਆਪਣੀ ਉਹ ਭੇਜ ਦਿੱਤੀ ਔਰ ਰਿਕਾਰਡਿੰਗਸ ਭੇਜ ਦਿੱਤੀ, ਬਟ ਫੋਰਚੂਨੇਟਲੀ ਉਹ ਜਿਹੜੀ ਹੈ ਉੱਥੋਂ ਹੀ ਆਇਡੈਂਟੀਫਾਈ ਹੋ ਗਏ ਸਾਰੇ। ਜਿਹੜਾ ਪਿਸਟਲ ਹੈ ਇਹਨਾਂ ਕੋਲ ਕਿੱਥੋਂ ਆਇਆ, ਕਿਉਂਕਿ ਇਹ ਦੱਸ ਰਿਹਾ ਇੱਕ ਬੰਦੇ ਦਾ, ਵੈਸੇ ਸਿਰਫ ਨਾਂ ਹੀ ਉਹਦਾ ਦੱਸ ਰਿਹਾ, ਉਹ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਤੁਹਾਨੂੰ। ਇੱਥੇ ਲਾਗੇ ਹੀ ਦੱਸ ਰਿਹਾ ਵਾ, ਕਪੂਰਥਲੇ ਦਾ ਬੰਦਾ ਹੈ, ਉਹਦੇ ਕੋਲ ਲੈ ਕੇ ਆਂਦਾ। ਉਹ ਵੀ ਅਸੀਂ ਸਾਰਾ ਇਨਵੈਸਟੀਗੇਟ ਕਰਾਂਗੇ ਵੀ ਕਿੱਥੋਂ ਆਇਆ ਜਾਂ ਕਿਤੇ ਹੋਰ ਤਾਂ ਨਹੀਂ ਇਹਨਾਂ ਨੇ ਯੂਜ਼ ਕੀਤਾ ਕਿਤੇ ਕਿਸੇ ਕ੍ਰਾਈਮ 'ਚ, ਉਹ ਸਾਰਾ।
ਸਰ, ਇਹਨਾਂ ਨੇ ਪਹਿਲਾ ਕ੍ਰਾਈਮ ਕੀਤਾ ਜਾਂ ਹੋਰ ਵੀ ਪਹਿਲਾਂ ਵੀ ਕੋਈ ਕੀਤਾ ਹੋਇਆ?
ਹਾਂ, ਮੈਂ ਤੁਹਾਨੂੰ ਉਹ ਦੱਸਿਆ ਜੀ, ਉਹ ਅਸੀਂ ਸਾਰਾ ਹਜੇ ਤਾਂ ਅਸੀਂ ਇਹਨਾਂ ਨੂੰ ਕੱਲ੍ਹ ਹੀ ਅਰੈਸਟ ਕੀਤਾ ਵਾ ਸ਼ਾਮ ਨੂੰ, ਤੇ ਅੱਜ ਅਸੀਂ ਕਰ ਰਹੇ ਹਾਂ ਇਹਨਾਂ ਦਾ ਰਿਮਾਂਡ ਹੁਣ ਲੈ ਕੇ ਹੋਰ ਅੱਗੇ ਇਹਨੂੰ ਐਕਸਪਲੋਰ ਕਰਾਂਗੇ ਵੀ ਕੀ ਕੀ ਇਹਨਾਂ ਦੇ ਹੋਰ ਪਿਛਲੀਆਂ ਵਾਰਦਾਤਾਂ ਕਿਹੜੀਆਂ ਕੀਤੀਆਂ ਜਾਂ ਇਹ ਕਿੱਥੇ ਵਰਤਿਆ ਗਿਆ। ਇਹ ਜਿਹੜਾ ਪਿਸਟਲ ਹੈਗਾ, ਇਲੀਗਲ ਵੈਪਨ ਹੈ, ਇਹ ਕਿੱਥੇ ਯੂਜ਼ ਹੋਇਆ, ਉਹ ਸਾਰਾ
ਠੀਕ। ਕਿੱਦਾਂ ਬ੍ਰੇਕ ਹੋਇਆ ਜੀ, ਕਿੱਦਾਂ ਇਹਨਾਂ ਨੂੰ ਫੜਿਆ, ਗ੍ਰਿਫਤਾਰ ਕੀਤਾ?
ਇਹ ਮੈਂ ਤੁਹਾਨੂੰ ਦੱਸਿਆ ਜੀ, ਜਿਹੜੀ ਇਹਨਾਂ ਦੀ ਵੌਇਸ, ਜਿਹੜੀ ਆਵਾਜ਼ ਜਿਹੜੀ ਹੈ ਇਹਨਾਂ ਦੀ ਆਵਾਜ਼ ਦੀ ਰਿਕਾਰਡਿੰਗ ਜਦੋਂ ਆ ਗਈ ਸਾਡੇ ਕੋਲੇ, ਉਸੇ ਆਵਾਜ਼ ਦੀ ਰਿਕਾਰਡਿੰਗ ਆਇਡੈਂਟੀਫਾਈ ਹੋ ਗਈ ਔਰ ਉਸੇ ਤੋਂ ਜਿਹੜੇ ਹੈ ਇਹ ਦੋਨੇ ਜਿਹੜੇ ਕੈਪਚਰ ਕਰ ਲਏ ਗਏ।